ਕੀ ਘਰੋਂ ਸੋਚ ਕੇ ਗਏ ਸੀ ਤੁਸੀਂ ਜੀ ਜਾਂ ਉੱਥੇ ਜਾ ਕੇ ਮਨ ਬਣਿਆ?
ਵੇਖੋ, ਇਹ ਮਨ ਮੇਰਾ ਨਹੀਂ ਇਹ ਪੂਰੇ ਸਿੱਖ ਜਗਤ ਦਾ ਮਨ ਆ।
ਜੀ। ਜੀ।
ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼ ਦੇ ਤਹਿਤ ਕੀਤਾ।
ਕਿਹਦੀ ਸਾਜ਼ਿਸ਼ ਆ?
ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ।
ਪ੍ਰਗਟਾਵਾ। ਕਿਹਦੀ ਸਾਜ਼ਿਸ਼ ਆ?
ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ।
ਕਿਹੜੇ? ਮੇਰਾ ਨਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ, ਗੁਰੂ ਪੰਥ ਨੂੰ ਸਮਰਪਿਤ ਹਾਂ, ਦਸਮ ਪਾਤਸ਼ਾਹ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਨੇ ਆ।
ਕੀ ਮੰਨਦੇ ਹੋ ਕਿ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ, ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ, ਤਾਂ ਐਡਾ ਵੱਡਾ ਕਦਮ ਚੁੱਕਿਆ ਜੀ?
ਉਹਨੇ ਤਾਂ ਸਜ਼ਾ ਮੰਨੀ ਨਹੀਂ, ਸਜ਼ਾ ਨਹੀਂ, ਤਨਖਾਹ।
ਇਹੋ ਜਿਹੇ ਛੋਟੇ-ਮੋਟੇ ਕੇਸਾਂ ਦੇ ਵਿੱਚ ਹਫ਼ਤੇ ਦਸਾਂ ਦਿਨਾਂ ਜ਼ਮਾਨਤ ਮਿਲਦੀ ਆ।
ਜਿਹੜਾ ਅਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ।
ਉਹ ਦੇਖੋ, ਅਕਾਲੀ ਦਲ ਤਾਂ ਹੈ ਹੀ ਨਹੀਂ ਹੁਣ, ਉਹ ਤਾਂ ਅਕਾਲੀ ਅਕਾਲੀ ਦਲ ਦਲ ਹੀ ਆ ਉਹ। ਉਹ ਹੁਣ ਐਵੇਂ ਅੱਕੀ ਪਲਾਈ ਹੱਥ ਮਾਰਦੇ ਆ। ਜਿਹੜਾ ਉਹਨਾਂ ਦਾ ਬੁਲਾਰਾ ਅਰਸ਼ਦੀਪ ਕਲੇਰ, ਉਹ ਕੱਲ ਦਾ ਮੀਡੀਆ ਦੇ ਉੱਤੇ ਬੋਲਣ ਡਿਆ। ਉਹਨੂੰ ਕਹਾ ਤੂੰ ਵਕੀਲ ਆ, ਜੇ ਤੈਨੂੰ ਇਤਰਾਜ਼ ਸੀ ਤੇ ਕੰਟੈਸਟ ਕਰਦਾ ਬੇਲ ਆ ਕੇ, ਵਿਕਟਮ ਵੱਲੋਂ ਵਕੀਲ ਖੜਾ ਹੁੰਦਾ। ਤੇ ਤੇ ਹੁਣ ਅਕਾਲੀ ਦਲ ਨਹੀਂ ਹੈਗਾ, ਉਹ ਸਕੂਟਰੀ ਪਾਰਟੀ ਆ, ਸਾਰੀ ਪਾਰਟੀ ਇੱਕ ਐਕਟਿਵਾ ਦੇ ਉੱਤੇ ਆ ਜਾਂਦੀ ਆ। ਸੋ ਉਹਨਾਂ ਦੇ ਉਹ ਹੁਣ ਤਿੰਨ ਐਮਐਲਏ, ਮਨਪ੍ਰੀਤ ਵਾਲੀ ਵੱਖਰਾ ਹੋ ਗਿਆ। ਸੋ ਉਹ ਬਿਲਕੁਲ ਛੋਟੀ, ਉਹਨਾਂ ਦਾ ਜਵਾਬ ਨਹੀਂ।